ਵਾਹਿਗੁਰੂ ਜਿੱਕਾ ਕਾਲ ਸਾਗ ਕਰਾਈ ਵਾਹਿਗੁਰੂ ਜਿੱਕੀ ਪਤੇ ਸ੍ਰੀ ਰਾਗ ਮਹੱਲਾ ਪਹਿਲਾ ਮਰਨ ਕੀ ਚਿੰਤਾ ਨਹੀਂ ਜੀਵਨ ਕੀ ਨਹੀਂ ਆਸ ਮਰਨ ਕੀ ਚਿੰਤਾ ਨਹੀਂ ਜੀਵਨ ਕੀ ਨਹੀਂ ਆਸ ਤੂੰ ਸਰਬ ਜੀਆ ਤੂੰ ਸਰਬ ਜੀਆ ਪ੍ਰਤਪਾਲ ਹੀ ਲਿਖੈ ਸਾਸ ग्रास ਅੰਤਰ ਗੁਰਮੁਖ ਤੂ ਵਸੈ ਅੰਤਰ ਗੁਰਮੁਖ ਤੂ ਵਸੈ ਤੂ ਵਸੈ ਜਿਉ ਭਾਵੈ ਤਿਉ ਨਿਰਜਾਸ ਜੀਅਰੇ RAM ਜਪਤ ਮਨ ਮਾਨ ਹਾਂਜੀ ਜੀਅਰੇ ਪਦ ਤੇ ਯਮਕ ਲਾਦਨੀ ਹੈ ਜੀਅਰੇ RAM ਜਪਤ ਇੱਥੇ ਵੀ RAM ਮਨ ਮਾਨ ਅੰਤਰ ਲਾਗੀ ਜਾਲ 부ਜੀ 부ਜੀ ਪਦ ਫੁੱਲਾ ਹੀ ਉਚਾਰਨ ਕਰਨਾ ਪਾਇਆ ਗੁਰਮੁਖ ਗਿਆਨ ਰਹਾਉ ਅੰਤਰ ਕੀ ਗਾਤ ਜਾਣੀ ਐ ਗੁਰ ਮਿਲੀਐ ਸੰਕ ਉਤਾਰ ਮੋਇ ਜੇਤ ਘਰ ਜਾਈਐ ਮੋਇ ਨਹੀਂ ਕਹਿਣਾ ਮੰਮੀ ਔਂਕਰ ਨਾਲ ਮੋਇ ਸੀਤੀ ਬੋਲਣਾ ਮੋਇ ਜੇਤ ਯਮ ਕਲਾ ਦਨੀਐ ਜੇਤ ਘਰ ਜਾਈਐ ਤਿਤ ਜੀਵ ਦਿਆ ਮਾਰ ਮਾਰ ਅਨਹਦ ਸ਼ਬਦ ਸੁਹਾਵਣੇ ਪਾਈਐ ਗੁਰ ਵਿਚਾਰ ਅਨਹਦ ਬਾਣੀ ਪਾਈਐ ਤੈ ਹੋਂ ਮੈ ਹੋਏ ਬినాਸ ਸਤਿਗੁਰ ਸੇਵੇ ਆਪਣਾ ਹਉ ਸਾਧ ਕੁਰਬਾਨੈ ਤਾਸ ਖੜ ਖੜ ਦਰਗਹ ਪਹਿਨਾਈ ਐ ਖੜ ਪੁਲਾ ਹੀ ਬੋਲਣਾ ਹੈ ਯਾਨੀ ਲਜਾਉਣ ਦਾ ਵਾਚਕ ਹੈ ਲੈ ਕੇ ਜਾਣ ਦਾ ਵਾਚਕ ਹੈ ਖੜ ਦਰਗਹ ਪਹਿਨਾਈ ਐ ਮੋਖ ਹਰ ਨਾਮ ਨਿਵਾਸ ਜਹ ਦੇਖਾ ਤਹਿਰਾਵ ਰਹੇ ਸੇਵ ਸ਼ਕਤੀ ਕਾ ਮੇਲ ਤ੍ਰੇ ਸੇਵ ਸ਼ਕਤੀ ਕਾ ਮੇਲ ਤ੍ਰੇ ਗੁਣ ਬੰਦੀ ਦੇਹੋਰੀ ਜੋ ਆਇਆ ਜਗ ਸੋ ਖੇਲ ਹਾਂਜੀ ਜੋ ਆਇਆ ਜਗ ਸੋ ਖੇਲ ਵੇ ਜੋਗੀ ਦੁਖ ਵਿਛੋੜੇ ਮਨ ਮੁਖ ਲਹਿ ਨ ਮੇਲ ਮਨ ਬੈਰਾਗੀ ਘਰ ਵਸੈ ਸਾਚ ਪੈ ਰਾਤਾ ਹੋਏ ਗਿਆਨ ਮਹਾਰਸ ਭੂਗਵੈ ਬੌੜ ਭੂਕ ਨ ਹੋਏ ਨਾਨਕ ਇਹੋ ਮਨ ਮਾਰ ਮਿਲ ਈ ਫਿਰ ਦੁੱਖ ਨਾ ਹੋਏ ਇਹ ਵੀ ਧਿਆਨ ਨਾਲ ਵਿਸ਼ਰਾਮ ਲਾਉਣਾ ਨਾਨਕ ਇਹੋ ਮਨ ਮਾਰ ਮਿਲ ਮਿਲ ਯਾਨੀ ਨਾਨਕ ਪਾਤਸ਼ਾਹ ਦੀ ਯਮਕ ਲਾਦਨੀ ਹੈ ਇਹੋ ਮਨ ਮਾਰ ਇੱਥੇ ਵੀ ਥੋੜਾ ਠਹਿਰਾ ਦੇ ਦੇਣਾ ਤੇ ਮਿਲ ਪਦ ਤੇ ਵਿਸ਼ਰਾਮ ਲਾਉਣਾ ਮਿਲ ਪੋਲਾ ਹੀ ਬੋਲਣਾ ਮਿਲ ਨਹੀਂ ਕਹਦੇ ਨਾ ਈ ਇੱਥੇ ਯਮਕ ਲਾ ਦਨੀ ਹੈ ਫਿਰ ਦੁੱਖ ਨਾ ਹੋਏ ਸਿਰੀ ਰਾਗ ਮਹੱਲਾ ਪਹਿਲਾ ਇਹ ਮਨੋ ਮੂਰਖ ਲੋਬੀਆ ਲੋਬੇ ਲੱਗਾ ਲੁਭਾਨ ਸ਼ਬਦ ਨਾ ਭੀਜੈ ਸਾਕਤਾ ਹਾਂਜੀ ਲੋਬੇ ਲੱਗਾ ਲੁਭਾਨ ਊੜਾ ਵੀ ਹੈ ਔਂਕੜ ਵੀ ਹੈ ਜਿੱਥੇ ਵੀ ਇਹ ਇਸ ਤਰ੍ਹਾਂ ਊੜਾ ਵੀ ਔਂਕੜ ਵੀ ਹੋਵੇ ਉੱਥੇ ਦਰਮਿਆਨਾ ਉਚਾਰਨ ਕਰਨਾ ਨਾ ਕਹਿਣਾ ਲੋਭਾਨ ਨਾ ਕਹਿਣਾ ਲੁਭਾਨ ਦਰਮਿਆਨਾ ਜਾ ਬੋਲ ਦੇਣਾ ਲੁਭਾਨ ਸ਼ਬਦ ਨਾ ਪੀਜੈ ਸ਼ਬਦ ਨਾ ਪੀਜੈ ਸਾਕਤਾ ਦੁਰਮਤ ਆਵਨ ਜਾਣ ਸਾਧੂ ਸਤਗੁਰ ਜੇ ਮਿਲੈ ਤਾ ਪਾਈਐ ਗੁਣੀ ਨਿਧਾਨ ਮਨ ਰੇ ਹਮੈ ਛੂਡ ਗੁਮਾਨ ਹਰ ਗੁਰ ਸਰਵਰ ਸੇਵ ਤੂ ਪਾਵਹਿ ਦਰਗਹ ਮਾਨ ਰਹਾਓ RAM ਨਾਮ ਜਪ ਦਿਨ ਸ ਰਾਤ ਗੁਰਮੁਖ ਹਰ ਧਨ ਜਾਨ ਸਭ ਸੁਖ ਹਰ ਰਸ ਭੋਗੜੇ ਸੰਤ ਸਭਾ ਮਿਲ ਗਿਆਨ ਸੰਤ ਸਭਾ ਮਿਲ ਗਿਆਨ ਸਭਾ ਪੂ ਲਈ ਬੋਲਣਾ ਨਿਤ ਅਹਨਿਸ ਹਰ ਪ੍ਰਭ ਸੇਵਿਆ ਸਤਗੁਰ ਦੀਆ ਨਾਮ ਕੂਕਰ ਕੂੜ ਕਮਾਈਐ ਗੁਰ ਨਿੰਦਾ ਪਚਾ ਪਚਾਨ ਭਰਮੇ ਭੂਲਾ ਦੁਖ ਘਣੋ ਜਮ ਮਾਰ ਕਰਾ ਖੁਲਹਾਨ ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ ਭਰਮੇ ਭੂਲਾ ਦੁੱਖ ਕਣੋ ਇਥੇ ਵਿਸਰਾਮ ਜਮ ਮਾਰ ਕਰੇ ਖੁਲਹਾਨ ਵੱਖਰਾ ਪਾਠ ਕਰਨਾ ਹੈ ਖੁੱਲ ਕੇ ਹਾਨੀ ਕਰਦੇ ਹਨ ਜਮ ਮਾਰਦੇ ਹਨ ਅਤੇ ਛੁੰਨ ਖੁੱਲ ਕੇ ਹਾਨੀ ਕਰਦੇ ਹਨ ਨਨ ਧਰਮ ਦੇ ਵਿੱਚ ਭੁੱਲਿਆ ਫਿਰਦਾ ਉਸ ਨੂੰ ਦੁੱਖ ਕਣੋ ਬਹੁਤ ਹੀ ਬਹੁਤ ਹੀ ਦੁੱਖ ਪ੍ਰਾਪਤ ਹੁੰਦੇ ਹਨ ਮਨਮੁਖ ਸੁਖ ਨਾ ਪਾਈਐ ਗੁਰਮੁਖ ਸੁਖ ਸੁਭਾਨ ਮਨਮੁਖ ਸੁਖ ਨਾ ਪਾਈਐ ਗੁਰਮੁਖ ਸੁਖ ਸੁਭਾਨ ਅਥਾ ਤੰਦ ਪਟਾਈਐ ਸੱਚ ਲਿਖਤ ਪਰਵਾਨ ਹਰ ਸੱਜਣ ਗੁਰ ਸੇਵਦਾ ਗੁਰ ਕਰਨੀ ਪਰਦਾਨ ਨਾਨਕ ਨਾਮ ਨਾ ਵਿਸਰੈ ਕਰਮ ਸਚੈ ਨੀਸਾਨ ਸਿਰੀ ਰਾਗ ਮਹੱਲਾ ਪਹਿਲਾ ਇੱਕ ਤਿਲ ਪਿਆਰਾ ਵਿਸਰੈ ਰੋਗ ਵੱਡਾ ਮਨ ਮਾਹੀ ਕਿਉ ਦਰਗਹ ਪਤ ਪਾਈਐ ਜਾ ਹਰ ਨਾ ਵਸੈ ਮਨ ਮਾਹੀ ਗੁਰ ਮਿਲਿਆ ਸੁਖ ਪਾਈਐ ਆਗਨ ਮਰ ਗੁਣ ਮਾਹੀ ਮਾਨ ਰੇ ਇਹਨ ਸਹਾਰ ਗੁਣ ਸਾਰ ਜਿਨ ਖੀਨ ਪਾਲ ਨਾਮ ਨਾ ਵਿਸਰੈ ਤੇਜਨ ਵਿਰਲੇ ਸੰਸਾਰ ਜਿਨ ਖੀਨ ਪਾਲ ਜਿਹੜਾ ਪਾਠ ਹੈ ਸੰਬੰਧਕ ਹੈ ਜਿਨ ਖੀਨ ਪਾਲ ਨਾਮ ਨਾ ਵਿਸਰੈ ਇਥੇ ਵਿਸਰਾਮ ਤੇਜਨ ਵਿਰਲੇ ਸੰਸਾਰ ਵਿਰਲੇ ਪਾਦਤੀ ਠੰਮਕ ਲੱਗ ਜੇਗੀ ਤੇ ਜਨ ਵਿਰਲੇ ਸੰਸਾਰ ਰਹਾਉ ਜੋਤੀ ਜੋਤ ਮਿਲਾਈਐ ਸੁਰਤੀ ਸੁਰਤ ਸੰਜੋਗਾ ਹਿੰਸਾ ਹੋ ਮੈਂ ਗਤ ਗਏ ਨਾਹੀ ਸਹਸਾ ਸੋਗਾ ਗੁਰਮੁਖ ਜਿਸ ਹਰਿ ਮਨ ਵਸੈ ਤਿਸ ਮੀਲੇ ਗੁਰ ਸੰਜੋਗਾ ਕਾਇ ਕਾਮਣ ਕੀ ਕਰੀ ਭੋਗੇ ਭੋਗਣ ਹਾਰ ਤੇ ਸਿਉਂ ਦੇਹੁ ਨ ਕੀ ਜਈ ਜੋ ਦੀਸਾ ਚੱਲਣ ਹਾਰ ਗੁਰਮੁਖ ਰਵਹ ਸੁਹਾਗਣੀ ਸੋ ਪ੍ਰਵ ਸੀਜ ਪਤਾਰ ਇਹ ਪਤਾਰ ਨਹੀਂ ਕਹਿਣਾ ਧਦੇ ਨਾਲ ਪਤਾਰ ਤੱਤੇ ਨਾਲ ਉਚਾਰਨ ਕਰਨਾ ਹੈ ਧਿਆਨ ਨਾਲ ਉਚਾਰਨ ਕਰਨਾ ਹੈ ਚਾਰੇ ਅਗਨ ਨਿਵਾਰ ਮਰ ਗੁਰਮੁਖ ਹਰਿ ਜਲ ਪਾਏ ਅੰਤਰ ਕਮਲ ਪ੍ਰਗਾਸਿਆ ਅੰਮ੍ਰਿਤ ਭਰਿਆ ਅਗਾਇ ਨਾਨਕ ਸਤਗੁਰ ਮੀਤ ਕਰ ਸਚ ਪਾਵਹਿ ਦਰਗਹਿ ਜਾ ॥ ਸ੍ਰੀ ਰਾਗ ਮਹੱਲਾ ਪਹਿਲਾ ਹਰਿ ਹਰਿ ਜਪਹੁ ਪਿਆਰਿਆ ਗੁਰਮਤਿ ਲੇ ਹਰਿ ਬੋਲ ਮਨ ਸਚ ਕਸਵੱਟੀ ਲਾਈਐ ਤੁਲਿਆ ਪੂਰਾ ਤੋਲ ਕੀਮਤ ਕਿਨਾਂ ਨਾ ਪਾਈਐ ਰਿੱਧ ਮਾਨਕ ਮੂਲ ਅਮੂਲ ਰਿੱਧ ਕਿਤੇ ਵੀ ਆ ਜੇ ਨਾ ਇਹਨੂੰ ਰੇਦ ਬੋਲਣਾ ਹੈ ਰਿੱਧ ਨਹੀਂ ਕਹਿਣਾ ਪੋਲਾ ਬੋਲਣਾ ਰੇਦ ਮਾਨਕ ਮੂਲ ਅਮੂਲ ਕੀਮਤ ਕਿਨਾਂ ਨਾ ਪਾਈਐ ਰਿੱਧ ਮਾਨਕ ਮੂਲ ਅਮੂਲ ਭਾਈ ਰੇ ਹਰ ਹੀਰਾ ਗੁਰਮਾਹੇ ਸਤ ਸੰਗਤ ਸਤ ਗੁਰ ਪਾਈਐ ਐਹ ਨਿਸ ਸਬਦ ਸਲਾਹਿ ਰਹਾਉ ਸੱਚ ਵਖਰ ਧਨ ਰਾਸ ਹੈ ਸੱਚ ਵਖਰ ਧਨ ਰਾਸ ਲੈ ਪਾਈਐ ਗੁਰ ਪਰਗਾਸ ਜਿਉ ਅਗਨ ਮਰੈ ਜਲ ਪਾਈਐ ਪਾਇਐ ਜਿਉ ਅਗਨ ਮਰੈ ਜਲ ਪਾਇਐ ਤਿਉ ਤ੍ਰਿਸ਼ਨਾ ਦਾਸਨ ਦਾਸ ਦੀ ਪਾਇਆ ਪਾਠੀ ਸੁਧ ਪਾਠ ਹੈ ਜਿਉ ਅਗਨ ਮਰੈ ਜਲ ਪਾਇਐ ਤੇਉ ਤ੍ਰਿਸ਼ਨਾ ਦਸਨ ਦਾਸ ਜਮ ਜੰਦਾਰ ਨ ਲੱਗਈ ਜਮ ਜੰਦਾਰ ਜਮ ਜੰਦਾਰ ਨ ਲੱਗਈ ਓ ਭੌਜਲ ਤਰੈ ਤਰਾਸ ਗੁਰਮੁਖ ਕੂੜ ਨ ਭਾਵਈ ਇਹ ਵੀ ਗੁਰਮੁਖ ਪਾਤੀ ਜਮ ਕਲਾ ਦੇਣੀ ਹੈ ਗੁਰਮੁਖ ਕੂੜ ਨ ਭਾਵਈ ਸਚ ਰਤੇ ਸਚ ਪਾਏ ਸਾਕਤ ਸਤਨਾ ਪਾਵਈ ਸਾਕਤ ਪਤਵੀ ਅਮਕੈ ਸਾਕਤ ਸਤਨਾ ਪਾਵਈ ਕੂੜਾ ਕੂੜੀ ਪਾਏ ਆ ਪਾਏ ਬਿੰਦੀ ਲਾ ਲੱਗੀ ਹੋਈ ਹੈ ਉਚਾਰਨ ਕਰਨੀ ਹੈ ਸਤ ਰਤੇ ਗੁਰ ਮੇਲਿਆ ਸੱਚੇ ਸਤ ਸਮਾਏ ਮਨ ਮਹ ਮਾਨਕ ਲਾਲ ਨਾਮ ਰਤਨ ਪਦਾਰਥ ਹੀਰ ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ ਮਨ ਮਹ ਜਿਥੇ ਠਮਕ ਮਾਨਕ ਲਾਲ ਨਾਮ ਇਥੇ ਵਿਸਰਾਮ ਰਤਨ ਪਦਾਰਥ ਹੀਰ ਸੱਚ ਵਖਰ ਤਾਨ ਨਾਮ ਹੈ ਘਟ ਘਟ ਗਹਿਰ ਗੰਭੀਰ ਨਾਨਕ ਗੁਰਮੁਖ ਪਾਈਐ ਦਇਆ ਕਰੇ ਹਰ ਹੀਰ ਸ੍ਰੀ ਰਾਗ ਮਹੱਲਾ ਪਹਿਲਾ ਪਰਮੇ ਪਾਹਿਨਾ ਵਿਜਵੈ ਪਰਮੇ ਪਾਹਿ ਨੀ ਕਹਿਣਾ ਪਰਮੇ ਪਦਤੀ ਜਮਕਲਾ ਦੇਨੀ ਹੈ ਪਰਮੇ ਪਰਮਣ ਕਰਨ ਦੇ ਨਾਲ ਤੁਰਨ ਫਿਰਨ ਦੇ ਨਾਲ ਪਾਹਿਨਾ ਵਿਜਵੈ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ ਇਹ ਨਹੀਂ बुझਦੀ ਹੈ ਪਰਮੇ ਪਾਹਿਨਾ ਵਿਜਵੈ ਜੇ ਭਵੇਂ ਦਸੰਤਰ ਦੇਸ ਜੇ ਭਵੇਂ ਦਸੰਤਰ ਦੇਸ ਅੰਤਰ ਮੈਲ ਨਾ ਉਤਰੈ ਅੰਤਰ ਮੈਲ ਇੱਥੇ ਝਮਕ ਨਾ ਉਤਰੈ ਤ੍ਰੈਗ ਜੀਵਨ ਤ੍ਰੈਗ ਵੇਸ ਹੋਰ ਕਿਤੈ ਭਗਤ ਨਾ ਹੋਵਈ ਬਿਨ ਸਤ ਗੁਰ ਕੇ ਉਪਦੇਸ ਮਨ ਰੇ ਗੁਰਮੁਖ ਅਗਨ ਨਿਵਾਰ ਮਨ ਰੇ ਗੁਰਮੁਖ ਅਗਨ ਨਿਕਾਣ ਮਨ ਰੇ ਗੁਰਮੁਖ ਅਗਨ ਨਿਵਾਰ ਗੁਰਮੁਖ ਹੋ ਕੇ ਗੁਰੂ ਵਲ ਮੁਖ ਕਰਕੇ ਗੁਰੂ ਵਾਲਾ ਬਾਣ ਕੇ ਅਗਨ ਨਿਵਾਰ ਹੋਮੈ ਦੀ ਤ੍ਰਿਸ਼ਨਾ ਦੀ ਵਿਸ਼ੇਵਿਕਾਰਾਂ ਦੀ ਅਗ ਨੂੰ ਨਿਵਰਤ ਕਰ ਲੈ ਦੂਰ ਕਰ ਲੈ ਗੁਰ ਕਾ ਕਹਿਆ ਮਨ ਵਸੈ ਹੋਮੈ ਤ੍ਰਿਸ਼ਨਾ ਮਾਰ ਰਹਾਉ ਮਨ ਮਾਨਕ ਨਿਰਮੂਲ ਹੈ RAM ਨਾਮ ਪਤ ਪਾਇ ਮੇਲ 사ਤ ਸੰਗਤ ਹਾਰ ਪਾਈ ਹੈ ਗੁਰਮੁਖ ਹਰ ਲੇਵ ਲਾਇ ਆਪ ਗਿਆ ਸੁਖ ਪਾਇਆ ਮੇਲੇ ਸਲਲ ਸਲਲ ਸਮਾਏ ਜੇ ਨ ਹਰ ਹਰ ਨਾਮ ਨ ਚੇਤੇਉ ਸੋ ਔਗਣ ਆਵੇ ਜਾਏ ਜੇ ਨ ਹਰ ਹਰ ਨਾਮ ਨ ਚੇਤੇਉ ਇਥੇ ਵਿਸਰਾਮ ਸੋ ਔਗਣ ਆਵੇ ਜਾਏ ਸੋ ਔਗਣ ਉਚਾਰਨ ਕਰਨਾ ਹੈ ਅਵਗਣ ਨਹੀਂ ਕਹਿਣਾ ਸੋ ਔਗਣ ਆਵੇ ਜਾਏ पिछे पाठ है मिल सत संगत हर पाई पाइय पाठ है, है पाया नहीं है मिल सत संगत हर पाई गुरमुख हर लिव लाय गया, गया सुख पाया आप गया सुख पाया मिल सलै सलल समा जिन हर हर नाम न चेत ਸੋ ਔਗਣ ਆਵੇ ਜਾਏ ਤੇਸ ਸਤਗੁਰ ਪੁਰਖ ਨਾ ਭੇਟਿਓ ਜਿਸ ਜਿਸ ਸਤਗੁਰ ਪੁਰਖ ਨਾ ਭੇਟਿਓ ਸੋ ਭਉ ਜਲ ਪਚਾ ਪਚਾਏ ਇਹੋ ਮਾਨਕ ਜੀਵ ਨਿਰਮੋਲ ਹੈ ਇਹੋ ਮਾਨਕ ਜੀਵ ਨਿਰਮੋਲ ਹੈ ਇਹੋ ਕੌਡੀ ਬਦਲੇ ਜਾਏ ਕਿਉ ਕੌਡੀ ਬਦਲੇ ਜਾਏ ਜਿਨਾਂ ਸਤਗੁਰ ਰਸ ਮਿਲੈ ਇੱਥੇ ਜਿਨਾਂ ਬੋਲਣਾ ਉੱਤੇ ਟਿੱਪੀ ਲੱਗੀ ਹੋਈ ਹੈ ਜਿੱਥੇ ਜੱਜੇ ਸਿਆਰੀ ਨੰਨੇ ਕੰਨਾ ਕੰਨਾ ਹੋਵੇ ਜਿਨਾ ਜੱਜੇ ਸਿਆਰੀ ਉੱਤੇ ਟਿੱਪੀ ਨੰਨੇ ਕੰਨਾ ਜਿੰਨਾ ਜੱਜੇ ਸਿਆਰੀ ਨੰਨੇ ਦੇ ਹਲੰਤ ਤੇ ਕੰਨਾ ਜਿਨਾ ਜੱਜੇ ਸਿਆਰੀ ਉੱਤੇ ਟਿੱਪੀ ਨੰਨੇ ਦੇ ਹਲੰਤ ਵੀ ਤੇ ਕੰਨਾ ਵੀ ਉਹ ਜਿੰਨਾ ਇਸ ਤਰ੍ਹਾਂ ਉਚਾਰਨ ਕਰਨੇ ਸੇ ਪੂਰੇ ਪੁਰਖ ਸੁਜਾਣ ਸੇ ਪੂਰੇ ਪੁਰਖ ਸੁਜਾਣ ਗੁਰ ਮਿਲ ਪੌਦਲ ਲੰਗੀ ਐ ਦਰਗਾਹ ਪਤ ਪਰਵਾਣ ਨਾਨਕ ਤੇ ਮੁਖ ਉਜਲੇ ਨਾਨਕ ਪਾਦ ਤੇ ਜਮਕ ਲਾ ਦਨੀ ਐ ਨਾਨਕ ਤੇ ਮੁਖ ਉਜਲੇ ਤੁਨ ਉਪਜੈ ਸਬਦ ਨਿਸ਼ਾਨ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਹ